ਜਿਸ ਜਗ੍ਹਾ ਤੇ ਬੈਠੇ ਆ, ਸਿੱਧਾ ਅਸੀਂ ਕਹਿ ਸਕਦੇ ਮੌਤ ਦੇ ਮੂੰਹ ਤੇ ਬੈਠੇ ਆ, ਬਿਲਕੁਲ ਗੋਲੀ ਦੇ ਜਾਂ ਬਰੂਦ ਦੇ ਮੂੰਹ ਦੇ ਕੇ ਖੜੇ ਆ। ਚਾਹੇ ਇਧਰਲੇ ਪਾਸੇ ਕੋਈ ਕਾਰਵਾਈ ਹੋਏਗੀ ਜਾਂ ਉਧਰਲੇ ਪਾਸੇ ਹੋਊਗੀ, ਤਾਂ ਸਭ ਤੋਂ ਪਹਿਲਾਂ ਅਸੀਂ ਬਹੁਤ ਖਤਰਨਾਕ ਜਗ੍ਹਾ ਤੇ ਖੜੇ ਆ। ਉਹ ਲੋਕ ਜਿਹੜੇ ਦੂਰ ਬੈਠੇ ਨੇ, ਜਿਨ੍ਹਾਂ ਨੂੰ ਚੀਜ਼ਾਂ ਦਾ ਪਤਾ ਨਹੀਂ, ਜਾਂ ਕੁਝ ਲੋਕ ਜਿਹੜਾ ਜੰਗ ਨੂੰ ਬੜੇ ਜਸ਼ਨ ਦੇ ਤੌਰ ਤੇ ਲੈ ਰਹੇ ਨੇ, ਬੜਾ ਉਹ ਉਹਨਾਂ ਨੂੰ ਲੱਗਦਾ ਕਿ ਖਰੇ ਪਾਕਿਸਤਾਨ ਨੂੰ ਕੀ ਕਰਤਾ ਜਾਂ ਪਾਕਿਸਤਾਨ ਨੇ ਕੀ ਕਰਤਾ, ਕਿਹਦਾ ਕਿੰਨਾ ਨੁਕਸਾਨ ਉਹ ਨਹੀਂ ਪਤਾ, ਪਰ ਸਾਡਾ ਜਿਹੜੇ ਅਸੀਂ ਇਸ ਖਿੱਤੇ 'ਚ ਰਹਿ ਰਹੇ, ਸਾਡਾ ਵੇਖੋ ਕਿੰਨਾ ਨੁਕਸਾਨ ਹੈ। ਤੇ ਜਿਹੜੇ ਲੋਕ ਰੋਜੀ ਰੋਟੀ ਰੋਜ਼ ਕਮਾ ਕੇ ਖਾਂਦੇ ਨੇ, ਸਾਨੂੰ ਕਿਸਾਨਾਂ ਨੂੰ ਵੀ ਕਹਿੰਦੇ ਯਾਰ ਤੁਸੀਂ ਹਰ ਗੱਲ ਤੇ ਇੰਜ ਬੋਲਦੇ ਹੋ। ਦੇਖੋ ਕਿਸਾਨ ਤਾਂ 6 ਮਹੀਨੇ ਕੱਢ ਜਾਊਗਾ, ਉਹਦੇ ਕੋਲ ਖਾਣ ਜੋਗੀ ਰੋਟੀ ਵੀ, ਪਰ ਅੱਜ ਜਦੋਂ ਬਾਜ਼ਾਰ ਬੰਦ ਆ ਤਾਂ ਜਿਹਨੇ ਬੰਦੇ ਰੋਜ਼ ਦਿਹਾੜੀ ਕਰਕੇ ਕੰਮ ਖਾਣਾ, ਜਿਹਨੇ ਰੋਜ਼ ਦੁਕਾਨਦਾਰੀ ਖੋਲ੍ਹ ਕੇ ਰੋਟੀ ਖਾਣੀ ਆ, ਉਹਦਾ ਰੁਜ਼ਗਾਰ ਅੱਜ ਤੋਂ ਬੰਦ ਹੋ ਗਿਆ। ਉਹਦੇ ਲਈ ਜੰਗ ਤੋਂ ਵੀ ਵੱਡੀ ਸਥਿਤੀ ਹੋ ਗਈ, ਉਹਦਾ ਭੁੱਖੇ ਮਰਦਾ ਹੋ ਗਿਆ। ਅਗਲੇ 20 ਦਿਨਾਂ ਬਾਅਦ ਜਦੋਂ ਅਸੀਂ ਫਸਲ ਬੀਜਣੀ ਅਗਲੀ ਝੋਨੇ ਦੀ, ਸਾਡੀ ਬਿਜਾਈ ਹੋਣੀ 1 ਜੂਨ ਤੋਂ, ਜਦੋਂ ਇੱਥੇ ਮਾਹੌਲ ਜੰਗ ਦਾ, ਜਦੋਂ ਇੱਥੇ ਮਿਜ਼ਾਈਲਾਂ ਡਿੱਗ ਰਹੀਆਂ, ਜਦੋਂ ਸਾਡੇ ਘਰ ਫੂਕੇ ਜਾ ਰਹੇ ਨੇ, ਕਿਹੜਾ ਬੰਦਾ ਸਾਡੇ ਇੱਥੇ, ਕਿਹੜਾ ਪ੍ਰਵਾਸੀ ਸਾਡੇ ਝੋਨਾ ਲਾਉਣ ਆਊਗਾ? ਸਾਡੀ ਅਗਲੀ ਫਸਲ ਦਾ ਵੀ ਨੁਕਸਾਨ। ਪਾਕਿਸਤਾਨ ਦੀ ਆਵਾਮ ਨੂੰ ਵੀ ਆਪਦੇ ਹਕੂਮਤ ਦੇ ਉੱਤੇ ਜਿਹੜੀ ਉੱਥੋਂ ਦੀ ਸਰਕਾਰ ਹੈ ਉਹਦੇ ਕੋਈ ਮਨਸ਼ੇ ਹੋ ਸਕਦੇ ਨੇ, ਉੱਥੋਂ ਦੇ ਜਿਹੜੇ ਮੰਤਰੀ ਉਹਨਾਂ ਦੇ ਕੋਈ ਮਨਸ਼ੇ ਹੋ ਸਕਦੇ ਨੇ, ਉਹਨਾਂ ਤੇ ਦਬਾਅ ਪਾਉਣਾ ਚਾਹੀਦਾ ਵੀ ਸਾਨੂੰ ਜੰਗ ਨਹੀਂ ਚਾਹੀਦੀ, ਉਹ ਭਾਰਤ ਦੇ ਨਾਲ ਸ਼ਰਾਰਤਾਂ ਕਰਨੀਆਂ ਬੰਦ ਕਰੇ। ਅਸੀਂ ਵੀ ਆਪਣੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ, ਇਹਨੂੰ ਰੋਕ ਕੇ ਇੰਟਰਨੈਸ਼ਨਲ ਤੌਰ ਤੇ ਲੋਕਾਂ ਨੂੰ ਇਕੱਠੇ ਕਰਕੇ ਜਿਹੜੇ ਅੱਤਵਾਦ ਨੂੰ ਖਤਮ ਕਰਨ ਦੇ ਕੋਈ ਹੋਰ ਤਰੀਕੇ ਲੱਭੇ ਜਾਣ, ਪੰਜਾਬ ਨੂੰ ਉਸ ਜੰਗ ਤੋਂ ਬਚਾਇਆ ਜਾਵੇ।
ਜਦੋਂ ਤੁਸੀਂ ਦਿੱਲੀ ਦੀਆਂ ਬਰੂਹਾਂ ਤੇ ਗਏ, ਕਿਸਾਨ ਗਏ, ਮਜ਼ਦੂਰ ਗਏ, ਤਾਂ ਅੱਤਵਾਦੀ ਤੁਹਾਨੂੰ ਆਖਿਆ ਗਿਆ। ਹੁਣ ਜਦੋਂ ਬਾਰਡਰਾਂ ਤੇ ਬੈਠੇ ਹੋ, ਕਹਿੰਦੇ ਸੱਚੇ ਦੇਸ਼ ਭਗਤੀ ਬਾਰਡਰਾਂ ਵਾਲੇ ਆ।
ਜਿਹੜੇ ਆਪਦੇ ਚੈਨਲਾਂ ਤੇ ਬਹਿ ਕੇ ਕਹਿੰਦੇ ਨੇ ਵੀ ਬੱਲੇ ਬੱਲੇ ਆਹ ਕਰਤਾ, ਉਹ ਚਾਹੁੰਦੇ ਨੇ ਵੀ ਸਾਡੇ ਸਟੂਡੀਓ ਉੱਤੇ ਮਿਜ਼ਾਈਲ ਡਿੱਗੇ? ਕੋਈ ਨਹੀਂ ਚਾਹੁੰਦਾ। ਜਿਹੜਾ ਬੰਦਾ ਜੰਗ ਦਾ ਹਮਾਇਤੀ ਆ ਉਹ ਆਪਦੇ ਜਵਾਕ ਭੇਜੇ ਖਾਂ ਬਾਰਡਰ ਤੇ ਲੜਨ ਵਾਸਤੇ। ਜਵਾਕ ਤੇ ਸਾਡੇ ਆਹ ਜਿਹੜੇ ਲੋਕ ਖੜੇ ਨੇ ਇਹਨਾਂ ਦੇ ਜਵਾਕ ਫੌਜ 'ਚ ਭਰਤੀ ਨੇ। ਸੋ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ। ਜੇ ਜੰਗਾਂ ਨਾਲ ਮਸਲੇ ਹੱਲ ਹੁੰਦੇ ਤਾਂ ਪਹਿਲੀਆਂ ਜੰਗਾਂ ਵੇਲੇ ਹੁੰਦੇ। ਸੋ ਸਾਨੂੰ ਉਹ ਤੋਂ ਸਿੱਖ ਕੇ ਅਮਨ ਅਮਾਨ ਨਾਲ ਇੰਟਰਨੈਸ਼ਨਲ ਜੋ ਸਾਡੀਆਂ ਸੰਸਥਾਵਾਂ ਬਣੀਆਂ ਉਹਨਾਂ ਦੇ ਰਾਹੀਂ ਡਿਪਲੋਮੈਟਿਕ ਤਰੀਕੇ ਦੇ ਨਾਲ ਅੱਤਵਾਦ ਦਾ ਤੇ ਬਾਕੀ ਮੁੱਦਿਆਂ ਦਾ ਹੱਲ ਕਰਨਾ ਚਾਹੀਦਾ।
ਇਸ ਵਕਤ ਅਸੀਂ ਸਰਹੱਦੀ ਇਲਾਕੇ ਦੇ ਵਿੱਚ ਆ, ਕੀ ਕੁਝ ਵਾਪਰ ਰਿਹਾ, ਇਹਨਾਂ ਘਟਨਾਵਾਂ ਦਾ ਅਸਰ ਕਿਵੇਂ ਪੈਂਦਾ ਲੋਕਾਂ ਦੇ ਦਿਮਾਗਾਂ ਤੇ? ਇਸ ਵਕਤ ਸਾਡੇ ਨਾਲ ਇਸ ਇਲਾਕਾ ਨਿਵਾਸੀਆਂ ਦੇ ਥਾਂ ਤੇ ਨੁਮਾਇੰਦਗੀ ਵੀ ਕਰਦੇ ਨੇ, ਕਿਸਾਨਾਂ ਦੇ ਨੇਤਾ ਵੀ ਨੇ, ਅਵਤਾਰ ਮਹਿਮਾ ਜੀ ਸਾਡੇ ਨਾਲ ਖੜੇ ਨੇ। ਉਹਨਾਂ ਤੋਂ ਜਾਣਦੇ ਆ ਕਿ ਆਖਰਕਾਰ ਇਸ ਇਲਾਕੇ ਦੇ ਸਾਰੇ ਲੋਕਾਂ ਦੀ ਜ਼ਿੰਦਗੀ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪੈ ਰਿਹਾ ਹੈ। ਹਾਲਾਂਕਿ ਪੂਰੇ ਦੇਸ਼ ਵਿੱਚ ਕਿਤੇ ਘਟਨਾ ਹੁੰਦੀ ਹੈ, ਅਸਰ ਸਾਰੇ ਪਾਸੇ ਹੀ ਜਾਂਦਾ ਹੈ। ਅਵਤਾਰ ਮਹਿਮਾ ਜੀ, ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ, ਇੱਕ ਤਾਂ ਤੁਸੀਂ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਹੋ, ਦੂਜਾ ਇਹ ਜਿਹੜੇ ਘਰ 'ਚ ਖੜੇ ਆ, ਇੱਕ ਵੱਡੀ ਘਟਨਾ ਵਾਪਰਨੀ, ਹੋਰ ਲੋਕਾਂ ਤੇ ਦਿਲੋਂ ਦਿਮਾਗ ਤੇ ਬੜਾ ਅਸਰ ਪੈ ਰਿਹਾ ਹੈ। ਪਹਿਲੀ ਨਜ਼ਰੇ ਕਿਵੇਂ ਸਮਝਦੇ ਹੋ ਕਿ ਕੀ ਕੁਝ ਚੱਲ ਰਿਹਾ ਹੈ ਤੇ ਇਹਦੇ ਪਿੱਛੇ ਨਜ਼ਰ ਕੀ ਆਉਂਦਾ?
ਸਭ ਤੋਂ ਪਹਿਲਾਂ ਤਾਂ ਜਿਹੜਾ ਇਸ ਖਾਈ ਫੇਮੇਗੀ ਦੇ ਪਿੰਡ ਦੇ ਇਸ ਪਰਿਵਾਰ ਨਾਲ ਹੋਇਆ ਬਹੁਤ ਜ਼ਿਆਦਾ ਦੁਖਦਾਈ ਹੈ, ਔਰ ਤਿੰਨ ਹੀ ਜੀ ਨੇ ਪਰਿਵਾਰ ਦੇ, ਔਰ ਵੱਡਾ ਨੁਕਸਾਨ, ਜਿਸ ਤਰ੍ਹਾਂ ਮਾਤਾ ਜੀ ਦੀ ਬਹੁਤ ਕ੍ਰਿਟੀਕਲ ਸਿਚੁਏਸ਼ਨ ਹੈ, ਨੌਜਵਾਨ ਮੁੰਡਾ ਹੈ, ਉਹਦੇ ਪਿਤਾ ਜੀ ਨੇ, ਔਰ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੈ ਜਿਹੜਾ ਨਾ ਸਹਿਣਯੋਗ ਹੈ। ਦੂਜਾ ਜਿਹੜਾ ਤੁਸੀਂ ਗੱਲ ਕਰਦੇ ਵੀ ਸਾਡੇ ਇਸ ਇਲਾਕੇ ਤੇ ਕਿਹੋ ਜਿਹਾ, ਦੇਖੋ ਅਸੀਂ ਜਿਹੜਾ ਬਾਰਡਰ ਹੈ, ਜਿਸ ਜਿਸ ਜਗ੍ਹਾ ਤੇ ਬੈਠੇ ਆ, ਸਿੱਧਾ ਅਸੀਂ ਕਹਿ ਸਕਦੇ ਮੌਤ ਦੇ ਮੂੰਹ ਤੇ ਬੈਠੇ ਆ। ਕਿਤੇ ਵੀ ਕੋਈ ਗੱਲ ਹੁੰਦੀ ਹੈ, ਕਿਤੇ ਵੀ ਕੋਈ ਘਟਨਾ ਹੁੰਦੀ ਹੈ, ਤਾਂ ਅਸੀਂ ਇੱਥੇ ਬਿਲਕੁਲ ਗੋਲੀ ਦੇ ਜਾਂ ਬਰੂਦ ਦੇ ਮੂੰਹ ਦੇ ਕੇ ਖੜੇ ਆ। ਚਾਹੇ ਇਧਰਲੇ ਪਾਸੇ ਕੋਈ ਕਾਰਵਾਈ ਹੋਏਗੀ ਜਾਂ ਉਧਰਲੇ ਪਾਸੇ ਹੋਊਗੀ, ਤਾਂ ਸਭ ਤੋਂ ਪਹਿਲਾਂ ਅਸੀਂ ਬਹੁਤ ਖਤਰਨਾਕ ਜਗ੍ਹਾ ਤੇ ਖੜੇ ਆ। ਉਹ ਲੋਕ ਜਿਹੜੇ ਦੂਰ ਬੈਠੇ ਨੇ, ਜਿਨ੍ਹਾਂ ਨੂੰ ਚੀਜ਼ਾਂ ਦਾ ਪਤਾ ਨਹੀਂ, ਜਾਂ ਕੁਝ ਲੋਕ ਜਿਹੜਾ ਜੰਗ ਨੂੰ ਬੜੇ ਜਸ਼ਨ ਦੇ ਤੌਰ ਤੇ ਲੈ ਰਹੇ ਨੇ, ਬੜਾ ਉਹ ਉਹਨਾਂ ਨੂੰ ਲੱਗਦਾ ਕਿ ਖਰੇ ਪਾਕਿਸਤਾਨ ਨੂੰ ਕੀ ਕਰਤਾ ਜਾਂ ਪਾਕਿਸਤਾਨ ਨੇ ਕੀ ਕਰਤਾ, ਕਿਹਦਾ ਕਿੰਨਾ ਨੁਕਸਾਨ ਉਹ ਨਹੀਂ ਪਤਾ, ਪਰ ਸਾਡਾ ਜਿਹੜੇ ਅਸੀਂ ਇਸ ਖਿੱਤੇ 'ਚ ਰਹਿ ਰਹੇ, ਸਾਡਾ ਵੇਖੋ ਕਿੰਨਾ ਨੁਕਸਾਨ ਹੈ। ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਸ਼ਹਿਰ ਬੰਦ ਨੇ। ਜਿਹੜੇ ਲੋਕ ਜੰਗ ਦਾ ਸਭ ਤੋਂ ਪਹਿਲਾਂ ਮਾਹੌਲ, ਜਿਹੜੇ ਲੋਕ ਰੋਜੀ ਰੋਟੀ ਰੋਜ਼ ਕਮਾ ਕੇ ਖਾਂਦੇ ਨੇ, ਸਾਨੂੰ ਕਿਸਾਨਾਂ ਨੂੰ ਵੀ ਕਹਿੰਦੇ ਯਾਰ ਤੁਸੀਂ ਹਰ ਗੱਲ ਤੇ ਇੰਜ ਬੋਲਦੇ ਹੋ। ਦੇਖੋ ਕਿਸਾਨ ਤਾਂ 6 ਮਹੀਨੇ ਕੱਢ ਜਾਊਗਾ, ਉਹਦੇ ਕੋਲ ਖਾਣ ਜੋਗੀ ਰੋਟੀ ਵੀ, ਪਰ ਅੱਜ ਜਦੋਂ ਬਾਜ਼ਾਰ ਬੰਦ ਆ ਤਾਂ ਜਿਹਨੇ ਬੰਦੇ ਰੋਜ਼ ਦਿਹਾੜੀ ਕਰਕੇ ਕੰਮ ਖਾਣਾ, ਜਿਹਨੇ ਰੋਜ਼ ਦੁਕਾਨਦਾਰੀ ਖੋਲ੍ਹ ਕੇ ਰੋਟੀ ਖਾਣੀ ਆ, ਉਹਦਾ ਰੁਜ਼ਗਾਰ ਅੱਜ ਤੋਂ ਬੰਦ ਹੋ ਗਿਆ। ਉਹਦੇ ਲਈ ਜੰਗ ਤੋਂ ਵੀ ਵੱਡੀ ਸਥਿਤੀ ਹੋ ਗਈ, ਉਹਦਾ ਭੁੱਖੇ ਮਰਦਾ ਹੋ ਗਿਆ। ਤਾਂ ਹੁਣ ਜਿਹੜਾ ਜੰਗ ਹੈ, ਬੇਸ਼ੱਕ ਪਹਿਲਗਾਮ ਦੇ ਵਿੱਚ ਉਹ ਸਾਡੇ ਭੈਣ ਭਰਾ ਮਾਰੇ ਗਏ ਨੇ, ਸਾਡੇ ਬੰਦੇ ਸੀ, ਅੱਤਵਾਦੀਆਂ ਨੇ ਮਾਰੇ, ਅੱਤਵਾਦੀਆਂ ਦਾ ਕੰਮ ਹੀ ਇਹ ਸੀਗਾ, ਉਹਨਾਂ ਨੇ ਮਾਰਨਾ ਹੀ ਸੀ, ਪਰ ਉਹ ਕਿਵੇਂ ਹੋ ਗਿਆ, ਕਦੋਂ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਦੇ ਬਜਾਏ ਜਦੋਂ ਸਾਨੂੰ ਜੰਗ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਗਿਆ, ਤਾਂ ਅੱਜ ਜਿਹੜਾ ਮਾਹੌਲ ਹੈ, ਇੱਥੋਂ ਪ੍ਰਵਾਸੀ ਭੱਜਦੇ ਜਾ ਰਹੇ ਨੇ। 20 ਦਿਨਾਂ ਬਾਅਦ ਅਸੀਂ ਝੋਨੇ ਦੀ ਫਸਲ ਬੀਜਣੀ ਹੈ, ਅੱਜ ਤਾਂ ਜ਼ਮੀਨ ਸਾਡੀ ਖਾਲੀ। ਮੈਂ ਕਹਿੰਦਾ ਸ਼ੁਕਰ ਹੈ ਜੇ ਜੰਗ 20 ਦਿਨ ਪਹਿਲਾਂ ਲੱਗ ਜਾਂਦਾ, ਤਬਾਹੀਆਂ ਹੋ ਜਾਂਦੀਆਂ, ਸਾਡੀਆਂ ਫਸਲਾਂ ਮੱਚ ਜਾਂਦੀਆਂ।
ਫਿਰ ਤੇ ਖੜੀ ਫਸਲ ਹੀ ਸੜ ਜਾਣੀ।
ਹਾਂ, ਅੱਜ ਜਦੋਂ ਫਿਰ ਵੀ ਅਸੀਂ ਚਲੋ ਫਸਲ ਵੱਢ ਲਈ ਹੈ, ਅਗਲੇ 20 ਦਿਨਾਂ ਬਾਅਦ ਜਦੋਂ ਅਸੀਂ ਫਸਲ ਬੀਜਣੀ ਅਗਲੀ ਝੋਨੇ ਦੀ, ਸਾਡੀ ਬਿਜਾਈ ਹੋਣੀ 1 ਜੂਨ ਤੋਂ, ਜਦੋਂ ਇੱਥੇ ਮਾਹੌਲ ਜੰਗ ਦਾ, ਜਦੋਂ ਇੱਥੇ ਮਿਜ਼ਾਈਲਾਂ ਡਿੱਗ ਰਹੀਆਂ, ਜਦੋਂ ਸਾਡੇ ਘਰ ਫੂਕੇ ਜਾ ਰਹੇ ਨੇ, ਕਿਹੜਾ ਬੰਦਾ ਸਾਡੇ ਇੱਥੇ, ਕਿਹੜਾ ਪ੍ਰਵਾਸੀ ਸਾਡੇ ਝੋਨਾ ਲਾਉਣ ਆਊਗਾ? ਸਾਡੀ ਅਗਲੀ ਫਸਲ ਦਾ ਵੀ ਨੁਕਸਾਨ। ਸੋ ਜਿਹੜੇ ਮੈਂ ਕਹਾਂਗਾ ਜਿਹੜੇ ਉਹ ਲੋਕ, ਜਿਹੜੀ ਉਸ ਤਰ੍ਹਾਂ ਦਾ ਮੀਡੀਆ ਵੀ ਜਿਹੜਾ ਇਹਨੂੰ ਬੜਾ ਜਸ਼ਨ ਦੇ ਮਾਹੌਲ ਤੇ ਲੈ ਰਿਹਾ, ਉਹਦੇ ਅੱਗੇ ਵੀ ਸਾਡੀ ਬੇਨਤੀ ਆ, ਅਸੀਂ ਆਪਣੇ ਦੇਸ਼ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਅੱਤਵਾਦ ਹੈ, ਇਸ ਦਾ ਮਸਲਾ ਹੈ। ਮੈਂ ਕਹਿੰਦਾ ਜੇ ਮੇਰੀ ਗੱਲ ਪਾਕਿਸਤਾਨ ਦੇ ਲੋਕ ਵੀ ਸੁਣਦੇ ਹੋਣ, ਕਿਉਂਕਿ ਜੰਗ ਤਾਂ ਕੋਈ ਵੀ ਨਹੀਂ ਚਾਹੁੰਦਾ, ਜੇ ਇੱਧਰ ਤਬਾਹੀ ਹੋਵੇ ਤੇ ਉੱਧਰ ਵੀ ਹੋਊਗੀ ਆਮ ਲੋਕਾਂ ਦੀ। ਜੇ ਸਾਡੀ ਫੌਜ ਦੇ ਜਵਾਨਾਂ ਨੂੰ ਜੇ ਕੁਝ ਹੋਊਗਾ, ਉਹ ਵੀ ਸਾਡੇ ਹੀ ਭੈਣ ਭਰਾ ਨੇ, ਸਾਡੇ ਪਿੰਡਾਂ ਚੋਂ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ। ਤਾਂ ਇਹ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਇਸ ਨੂੰ ਡਿਪਲੋਮੈਟਿਕ ਤਰੀਕੇ ਨਾਲ ਸਮਝਾਇਆ ਜਾਵੇ। ਅੱਤਵਾਦ ਦੇ ਕੀ ਕਾਰਨ ਨੇ, ਉਹਨੂੰ ਕਿਵੇਂ ਨਜਿੱਠਣਾ ਹੈ। ਅੱਤਵਾਦ ਦੁਨੀਆ ਤੋਂ ਹਰ ਤਰ੍ਹਾਂ ਦਾ ਅੱਤਵਾਦ ਖਤਮ ਹੋਣਾ ਚਾਹੀਦਾ, ਲੋਕਾਂ ਨੂੰ ਸ਼ਾਂਤੀ ਨਾਲ ਰਹਿਣਾ ਚਾਹੀਦਾ, ਸ਼ਾਂਤ ਦਾ ਮਾਹੌਲ ਹੋਣਾ ਚਾਹੀਦਾ, ਲੋਕ ਕਿਰਤ ਕਰਦਿਆਂ ਦੀ ਰੋਟੀ ਖਾਂਦੇ ਨੇ। ਹੁਣ ਆਹ ਪਰਿਵਾਰ ਦੀ ਕਿਸੇ ਨਾਲ ਕੀ ਦੁਸ਼ਮਣੀ ਸੀ? ਜੇ ਇੱਕ ਡਰੋਨ ਜਾਂ ਕੋਈ ਹਥਿਆਰ ਡਿੱਗਿਆ ਤਾਂ ਇਹ ਪਰਿਵਾਰ ਜਿਹੜਾ ਇੱਕ ਭਲਾਮਾਣਸ ਪਰਿਵਾਰ ਹੈ, ਕਿਰਤੀ ਪਰਿਵਾਰ ਹੈ, ਛੋਟਾ ਕਿਸਾਨ ਹੈ ਇਹ, ਇਹਦੀ ਕਿਸੇ ਨਾਲ ਕੀ ਦੁਸ਼ਮਣੀ ਸੀ? ਪਰ ਇਹਦੀ ਵੱਡੀ ਤਬਾਹੀ ਹੋ ਗਈ।
ਤੇ ਜਦੋਂ ਇਸ ਤਰ੍ਹਾਂ ਦੇ ਪਰਿਵਾਰ ਨਾਲ ਜਿਵੇਂ ਘਟਨਾ ਵਾਪਰੀ ਜਾਂ ਜਿਵੇਂ ਪਹਿਲਾਂ ਜੰਗਾਂ ਦੇ ਨਾਲ ਲੋਕਾਂ ਨੇ ਸੰਤਾਪ ਹੰਢਾਏ ਆ ਕਈ ਕਈ ਸਾਲ, ਤੇ ਫਿਰ ਮੁੜ ਕੇ ਉੱਠਿਆ ਵੀ ਨਹੀਂ ਜਾਂਦਾ।
ਦੇਖੋ, ਜੰਗਾਂ ਨਾਲ ਜੇ ਮਸਲਾ ਹੱਲ ਹੁੰਦਾ, ਜਦੋਂ ਅਸੀਂ 47 'ਚ ਵੰਡੇ ਗਏ ਆ ਤੇ ਅਸੀਂ ਵੰਡੇ ਗਏ, ਅਸੀਂ ਮਰੇ, ਉਸ ਤੋਂ ਬਾਅਦ 48 49 ਦੀ ਜੰਗ ਆ, ਫਿਰ 65 ਦੀ ਜੰਗ ਸਾਡੇ ਦਾਦਿਆਂ ਨੇ ਦੇਖੀ, 71 ਦੀ ਜੰਗ, ਕਾਰਗਿਲ ਦੀ ਜੰਗ ਸਾਡੇ ਬਾਪੂ ਉਦੋਂ ਨੌਜਵਾਨ ਸੀਗੇ, ਅੱਜ ਅਸੀਂ ਉਸ ਉਮਰ 'ਚ ਆ।
ਲਗਾਤਾਰ ਜੰਗਾਂ ਨੇ ਸਾਨੂੰ ਦੂਰ ਕੀਤਾ, ਸਾਡੇ ਖਿੱਤੇ ਨੂੰ ਤਬਾਹ ਕੀਤਾ। ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਜੇ ਇਹ ਭਲਾ ਬਾਰਡਰ ਜਿਹੜਾ ਬਣਿਆ ਹੋਇਆ, ਜੇ ਇੱਥੇ ਅੱਤਵਾਦ ਨਾ ਹੋਵੇ, ਜੇ ਜੰਗਾਂ ਨਾ ਹੋਣ, ਤਾਂ ਸਾਡਾ ਜਿਹੜਾ ਮੁਲਕ ਹੈ 12% ਆਪਦੇ ਜਿਹੜਾ ਉਹਦਾ ਬਜਟ ਉਹਦਾ ਹਿੱਸਾ ਇਦਾਂ ਹੀ ਪਾਕਿਸਤਾਨ ਵੀ ਲਾਉਂਦਾ ਹੋਊਗਾ। ਜੇ ਇਹ ਅੱਤਵਾਦ ਤੇ ਦਹਿਸ਼ਤ ਨਾ ਹੋਵੇ, ਉਹੀ ਪੈਸਾ ਜੇ ਸਾਡੇ ਲੋਕਾਂ ਦੀ ਭਲਾਈ ਲਈ ਲੱਗੇ, ਜਿਵੇਂ ਯੂਰਪ ਦੇ ਵਿੱਚ ਮੁਲਕ ਨੇ ਸਿਰਫ ਲਕੀਰ ਖਿੱਚੀ ਹੋਈ ਹੈ, ਕੋਈ ਇੱਧਰ ਉੱਧਰ ਆ ਜਾ ਵੀ ਸਕਦਾ, ਤਾਂ ਉਹ ਲੋਕ ਉਹ ਪੈਸਾ ਲੈ ਕੇ ਕਿੱਥੇ ਪਹੁੰਚ ਗਏ। ਇਸ ਅੱਤਵਾਦ ਦੇ ਕਰਕੇ ਅਸੀਂ ਲੋਕ ਇੱਥੇ ਲੜੀ ਜਾ ਰਹੇ ਹਾਂ, ਸਾਡਾ ਖਿੱਤਾ ਤਬਾਹ ਹੋ ਰਿਹਾ। ਹੁਣ ਫਰਜ਼ ਕਰੋ ਕੱਲ੍ਹ ਨੂੰ ਪਰਮਾਣੂ ਬੰਬ ਇਸ ਧਰਤੀ ਤੇ ਡਿੱਗ ਪਵੇ ਇੱਧਰ ਜਾਂ ਉੱਧਰ, ਤਾਂ ਇਹ ਪੂਰਾ ਖਿੱਤਾ ਤਬਾਹ ਹੋ ਜਾਏਗਾ, ਸਾਡੀਆਂ ਨਸਲਾਂ ਤਬਾਹ ਹੋ ਜਾਣਗੀਆਂ, ਸਾਡੀ ਜਿਹੜੀ ਜ਼ਮੀਨ, ਪਾਣੀ, ਧਰਤੀ ਸਭ ਕੁਝ ਤਬਾਹ ਹੋ ਜਾਊਗਾ। ਸੋ ਸਾਨੂੰ ਇਸ ਪਾਕਿਸਤਾਨ ਦੀ ਆਵਾਮ ਨੂੰ ਵੀ ਆਪਦੇ ਹਕੂਮਤ ਦੇ ਉੱਤੇ ਜਿਹੜੀ ਉੱਥੋਂ ਦੀ ਸਰਕਾਰ ਹੈ ਉਹਦੇ ਕੋਈ ਮਨਸ਼ੇ ਹੋ ਸਕਦੇ ਨੇ, ਉੱਥੋਂ ਦੇ ਜਿਹੜੇ ਮੰਤਰੀ ਉਹਨਾਂ ਦੇ ਕੋਈ ਮਨਸ਼ੇ ਹੋ ਸਕਦੇ ਨੇ, ਉਹਨਾਂ ਤੇ ਦਬਾਅ ਪਾਉਣਾ ਚਾਹੀਦਾ ਵੀ ਸਾਨੂੰ ਜੰਗ ਨਹੀਂ ਚਾਹੀਦੀ, ਉਹ ਭਾਰਤ ਦੇ ਨਾਲ ਸ਼ਰਾਰਤਾਂ ਕਰਨੀਆਂ ਬੰਦ ਕਰੇ। ਅਸੀਂ ਵੀ ਆਪਣੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ, ਇਹਨੂੰ ਰੋਕ ਕੇ ਇੰਟਰਨੈਸ਼ਨਲ ਤੌਰ ਤੇ ਲੋਕਾਂ ਨੂੰ ਇਕੱਠੇ ਕਰਕੇ ਜਿਹੜੇ ਅੱਤਵਾਦ ਨੂੰ ਖਤਮ ਕਰਨ ਦੇ ਕੋਈ ਹੋਰ ਤਰੀਕੇ ਲੱਭੇ ਜਾਣ, ਪੰਜਾਬ ਨੂੰ ਇਸ ਜੰਗ ਤੋਂ ਬਚਾਇਆ ਜਾਵੇ। ਆਹ ਜਿਹੜਾ ਸਾਡੇ ਲੋਕਾਂ ਦਾ ਨੁਕਸਾਨ ਹੋ ਰਿਹਾ ਇਹਨੂੰ ਬਚਾਇਆ ਜਾਵੇ। ਪੰਜਾਬ ਪਹਿਲਾਂ ਹੀ ਆਰਥਿਕ ਮਾਰ ਝੱਲ ਰਿਹਾ।
ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ ਕਿ ਦੇਸ਼ ਭਰ ਦੇ ਵਿੱਚ ਚਰਚਾ ਹੈ ਜੰਗ ਦੀ, ਪਰ ਬਾਕੀਆਂ ਨੂੰ ਬਹੁਤਾ ਫਰਕ ਨਹੀਂ ਪੈਂਦਾ। ਕਸ਼ਮੀਰ ਤੇ ਪੰਜਾਬ ਜ਼ਿਆਦਾ ਜੰਗ ਦੇ ਮੈਦਾਨ ਬਣਦੇ ਰਹੇ ਆ। ਜਦੋਂ ਤੁਸੀਂ ਦਿੱਲੀ ਦੀਆਂ ਬਰੂਹਾਂ ਤੇ ਗਏ, ਕਿਸਾਨ ਗਏ, ਮਜ਼ਦੂਰ ਗਏ, ਤਾਂ ਅੱਤਵਾਦੀ ਤੁਹਾਨੂੰ ਆਖਿਆ ਗਿਆ। ਹੁਣ ਜਦੋਂ ਬਾਰਡਰਾਂ ਤੇ ਬੈਠੇ ਹੋ, ਕਹਿੰਦੇ ਸੱਚੇ ਦੇਸ਼ ਭਗਤੀ ਬਾਰਡਰਾਂ ਵਾਲੇ ਆ।
ਦੇਖੋ, ਇਹ ਉਹਨਾਂ ਦਾ ਰਾਜਨੀਤਿਕ ਏਜੰਡਾ ਹੋ ਸਕਦਾ, ਪਰ ਕਿਹੜਾ ਚਾਹੁੰਦਾ ਮੇਰੇ ਘਰ ਤੇ ਆਹ ਪਰਿਵਾਰ ਚਾਹੁੰਦਾ ਸੀ? ਮੈਂ ਚਾਹੁੰਦਾ, ਤੁਸੀਂ ਚਾਹੁੰਦੇ ਹੋ? ਜਿਹੜੇ ਆਪਦੇ ਚੈਨਲਾਂ ਤੇ ਬਹਿ ਕੇ ਕਹਿੰਦੇ ਨੇ ਵੀ ਬੱਲੇ ਬੱਲੇ ਆਹ ਕਰਤਾ, ਉਹ ਚਾਹੁੰਦੇ ਨੇ ਵੀ ਸਾਡੇ ਸਟੂਡੀਓ ਤੇ ਮਿਜ਼ਾਈਲ ਡਿੱਗੇ? ਕੋਈ ਨਹੀਂ ਚਾਹੁੰਦਾ। ਇਹ ਤਾਂ ਬਲਦੀ ਦੇ ਬੂਥੇ ਧੱਕਿਆ ਜਾ ਰਿਹਾ। ਸਾਡੀ ਬੇਨਤੀ ਹੈ ਸਾਨੂੰ ਜਿਉਣ ਦਿਓ, ਸਾਡੇ ਕਿਰਤੀ ਲੋਕ ਨੇ, ਉਹਨਾਂ ਨੂੰ ਜਿਉਣ ਦਿਓ, ਬਚਾਇਆ ਜਾਵੇ ਉਹਨਾਂ ਨੂੰ। ਇਹ ਜੰਗ ਹਮੇਸ਼ਾ ਨਫ਼ਰਤ ਲੈ ਕੇ ਆਈ ਹੈ, ਇਹ ਜੰਗ ਤਬਾਹੀ ਲੈ ਕੇ ਆਈ ਹੈ, ਇਹਨੂੰ ਕਿਸੇ ਵੀ ਹਾਲ 'ਚ ਰੋਕਿਆ ਜਾਵੇ। ਹੁਣ ਕਿਸੇ ਦਿਨ ਜੰਗ ਤਾਂ ਰੁਕ ਜੂਗੀ, ਪਰ ਇਸ ਪਰਿਵਾਰ ਨੂੰ ਜਿਹੜਾ ਨੁਕਸਾਨ ਹੋਣਾ ਇਹ ਸ਼ਾਇਦ ਕਦੇ ਭਰਪਾਈ ਹੋ ਸਕੇ। ਸੋ ਇਸ ਕਰਕੇ ਸਾਡੀ ਉਧਰਲੀ ਸਰਕਾਰ ਲੋਕਾਂ ਨੂੰ ਵੀ ਬੇਨਤੀ, ਉਹ ਆਪਦੀ ਸਰਕਾਰ ਤੇ ਪ੍ਰੈਸ਼ਰ ਬਣਾਉਣ, ਅਸੀਂ ਆਪਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੰਗ ਦੇ ਮਾਹੌਲ ਨੂੰ ਰੋਕਿਆ ਜਾਵੇ, ਇੰਟਰਨੈਸ਼ਨਲ ਦਬਾਅ ਪਾਇਆ ਜਾਵੇ, ਅੱਤਵਾਦ ਨੂੰ ਰੋਕਣ ਲਈ ਹੋਰ ਜੋ ਵੀ ਤਰੀਕੇ ਨੇ, ਉਹ ਜੋ ਵੀ ਰੌਲੇ ਨੇ ਸਾਡੇ ਮੁਲਕਾਂ ਦੇ, ਉਹ ਬੈਠ ਕੇ ਹੱਲ ਕੀਤੇ ਜਾਣ ਤੇ ਜੰਗ ਨੂੰ ਖਤਮ ਕਰਕੇ ਸਾਡੇ ਲੋਕਾਂ ਦੇ ਅਸਲੀ ਰਾਜਾ ਉਹੀ ਹੁੰਦਾ ਜਿਹੜੇ ਆਪਣੇ ਲੋਕਾਂ ਨੂੰ ਸ਼ਾਂਤਮਈ ਮਾਹੌਲ ਦੇ ਵਿੱਚ ਰਹਿਣ ਦੀ ਦੇਵੇ ਔਰ ਸਾਰੀਆਂ ਸੁੱਖ ਸਹੂਲਤਾਂ ਜਿਹਦੇ ਨਾਲ ਉਹ ਚੰਗੀ ਜ਼ਿੰਦਗੀ ਜਿਉ ਸਕਣ, ਉਹੀ ਹੁੰਦਾ ਜੀ।
ਬਾਰਡਰਾਂ ਤੇ ਰਹਿੰਦੇ ਲੋਕ ਤਾਂ ਭਲੀ ਭਾਂਤ ਜਾਣਦੇ ਆ ਕਿ ਇਹਦਾ ਨੁਕਸਾਨ ਕਿੰਨਾ ਹੁੰਦਾ। ਤੁਸੀਂ ਜਿਹੜੀ ਗੱਲ ਦੱਸ ਰਹੇ ਹੋ, ਇਕੱਲੇ ਆਪਦੀ ਤਾਂ ਦੱਸ ਨਹੀਂ ਰਹੇ, ਜਿੰਨੇ ਲੋਕ ਖੜੇ ਆ ਜਾਂ ਬਾਰਡਰ ਤੇ ਰਹਿੰਦੇ ਸਾਰਿਆਂ ਦੀ ਗੱਲ ਕਰ ਰਹੇ ਹੋ। ਪਰ ਕੁਝ ਲੋਕ ਤੁਹਾਨੂੰ ਨਹੀਂ ਲੱਗਦਾ ਕਿ ਬਾਕੀ ਸੂਬਿਆਂ ਦੇ ਟਰੈਪ 'ਚ ਆ ਜਾਂਦੇ ਨੇ ਕਿਸੇ ਪ੍ਰੋਪੇਗੈਂਡਾ ਦੇ ਕਿ ਨਹੀਂ, ਬਦਲਾ ਜਦੋਂ ਤੱਕ ਲੈਂਦੇ ਨਹੀਂ ਸਾਹ ਹੀ ਨਹੀਂ ਆਉਣਾ ਸਾਨੂੰ?
ਦੇਖੋ, ਬਦਲਾ ਲੈਣਾ ਕਿਸ ਤੋਂ ਹੈ ਇਹ ਤਾਂ ਸਪਸ਼ਟ ਕਰੋ ਕਿ ਆਮ ਲੋਕਾਈ ਤੋਂ ਬਦਲਾ ਲਿਆ ਜਾਂਦਾ।
ਜਦੋਂ ਬਦਲਾ ਲੈਣ ਜਾਓਗੇ ਤਾਂ ਫਿਰ ਅਗਲੇ ਬਦਲਾ ਲੈਣ ਆ ਜਾਣਗੇ। ਨੁਕਸਾਨ ਤਾਂ ਸਾਡਾ ਆਮ ਲੋਕਾਂ ਦਾ ਹੋਣਾ ਨਾ। ਜਿਹੜੇ ਲੋਕ ਇਹ ਸਿਆਸਤ ਕਰਦੇ ਨੇ ਕਿ ਬਦਲਾ ਲਿਓ, ਉਹਨਾਂ ਨੂੰ ਖੁਦ ਜਾਣ ਦਿਓ। ਜਿਹੜਾ ਬੰਦਾ ਜੰਗ ਦਾ ਹਮਾਇਤੀ ਆ, ਉਹ ਆਪਦੇ ਜਵਾਕ ਭੇਜੇ ਖਾਂ ਬਾਰਡਰ ਤੇ ਲੜਨ ਵਾਸਤੇ। ਜਵਾਕ ਤੇ ਸਾਡੇ ਆਹ ਜਿਹੜੇ ਲੋਕ ਖੜੇ ਨੇ, ਇਹਨਾਂ ਦੇ ਜਵਾਕ ਫੌਜ 'ਚ ਭਰਤੀ ਨੇ। ਆਹ ਮੁੰਡਾ ਮੇਰੇ ਨਾਲ ਖੜਾ, ਇਹਦਾ ਪਿਓ ਵੀ ਫੌਜ 'ਚ ਸੀ, ਇਹਦਾ ਭਰਾ ਵੀ ਫੌਜ 'ਚ ਹੈ। ਇਹ ਸਾਡਾ ਕਿਸਾਨ ਹੈ, ਇਹਦਾ ਬਾਪ ਵੀ ਫੌਜ 'ਚ ਰਿਹਾ, ਇਹਦਾ ਭਰਾ ਵੀ ਫੌਜ 'ਚ ਹੈ। ਸੋ ਨੁਕਸਾਨ ਤੇ ਉੱਥੇ ਵੀ ਸਾਡਾ ਹੀ ਹੋਣਾ ਨਾ। ਸੋ ਇਹ ਜਿਹੜੇ ਵੋਟਾਂ ਦੀ ਗਿਣਤੀ ਮਿਣਤੀ 'ਚ ਦੂਜਿਆਂ ਨੂੰ ਖੁਸ਼ ਕਰਨ ਲਈ ਸਾਨੂੰ ਬਲਦੀ ਦੇ ਬੂਥੇ ਧੱਕਿਆ ਹੋਇਆ, ਉਹਦੀ ਸਾਡੀ ਬੇਨਤੀ ਆ ਵੀ ਰਹਿਮ ਕੀਤੀ ਜਾਵੇ। ਇਹ ਪੰਜਾਬ ਦੇ ਉੱਤੇ ਦੋਵੇਂ ਪੰਜਾਬ ਦੇ ਲੋਕ ਲੜਨਾ ਨਹੀਂ ਚਾਹੁੰਦੇ, ਪੰਜਾਬੀ ਆਪਸ 'ਚ ਲੜਨਾ ਨਹੀਂ ਚਾਹੁੰਦੇ। ਇਹ ਜਿਨ੍ਹਾਂ ਦਾ ਮੋਟਿਵ ਹੈਗਾ ਲੜਨਾ, ਕਿਉਂਕਿ ਸਰਕਾਰਾਂ ਜਦੋਂ ਫੇਲ ਹੁੰਦੀਆਂ ਨੇ, ਪਾਕਿਸਤਾਨ ਦੀ ਜੇ ਮੈਂ ਗੱਲ ਕਰਾਂ, ਪਾਕਿਸਤਾਨ ਅੰਦਰ ਜਦੋਂ ਭੁੱਖਮਰੀ ਹੈ, ਲੁੱਟ ਖੋਹ ਹੈ, ਗਰੀਬੀ ਹੈ, ਉਹਨੂੰ ਜਦੋਂ ਉੱਥੋਂ ਦੀ ਸਰਕਾਰ ਨਹੀਂ ਦੇ ਪਾ ਰਹੀ ਲੋਕ, ਤਾਂ ਲੋਕਾਂ ਦੇ ਸਵਾਲ ਨੇ, ਲੋਕ ਉਹਦੇ ਖਿਲਾਫ ਲੜਨਗੇ। ਸਾਡੇ ਮੁਲਕ ਦੇ ਵੀ ਸਵਾਲ, ਤੁਸੀਂ ਦਿੱਲੀ ਜਾਣ ਦੀ ਗੱਲ ਕੀਤੀ, ਅਸੀਂ MSP ਲਈ ਲੜਦੇ ਹਾਂ ਵੀ ਕਰਜ਼ਿਆਂ ਕਰਕੇ ਮਰੀਏ ਨਾ। ਅਸੀਂ ਆ BBMB ਜਿਹੜਾ BBMB ਲਈ ਸਾਡਾ ਪਾਣੀ ਖੋਇਆ ਜਾ ਰਿਹਾ, ਉਹਦੇ ਲਈ ਲੜਨਾ। ਜੋ ਇਹ ਸਮੱਸਿਆਵਾਂ ਨੇ, ਇਹਨਾਂ ਦਾ ਜਵਾਬ ਜਦੋਂ ਕੋਈ ਰਾਜਨੀਤਿਕ ਪਾਰਟੀ ਜਿਹਦੀ ਸਰਕਾਰ ਹੁੰਦੀ ਉਹ ਨਹੀਂ ਦੇ ਸਕਦੀ, ਤਾਂ ਦੋਵੇਂ ਸਰਕਾਰਾਂ ਦੀ ਮਨਸ਼ਾ ਹੋ ਸਕਦੀ ਹੈ, ਜਾਂ ਫਿਰ ਅਮਰੀਕਾ ਵਰਗੇ ਕਾਰਪੋਰੇਟ ਜਿਨ੍ਹਾਂ ਨੇ ਇੱਥੇ ਸਮਝੌਤੇ ਕਰਕੇ ਆਪਦਾ ਫ੍ਰੀ ਟ੍ਰੇਡ ਰਾਹੀਂ ਸਮਾਨ ਵੇਚਣਾ, ਜਾਂ ਉਹਨਾਂ ਕੰਪਨੀਆਂ ਜਿਨ੍ਹਾਂ ਨੇ ਸਾਡੀਆਂ ਜ਼ਮੀਨਾਂ ਹੜੱਪਣੀਆਂ ਨੇ, ਸਾਡਾ ਪਾਣੀ ਹੜੱਪਣਾ, ਉਹਨਾਂ ਦੀ ਲੋੜ ਤੇ ਜੰਗ ਹੋ ਸਕਦੀ ਆ। ਸਾਡੀ ਲੋੜ ਜੰਗ ਨਹੀਂ ਹੈਗੀ। ਅਸੀਂ ਸਿਰਫ ਕਿਰਤ ਕਰਨੀ ਜਾਣਦੇ ਹਾਂ। ਅਸੀਂ ਸਰਬੱਤ ਦਾ ਭਲਾ ਕਹਿਣ ਵਾਲੇ, ਸਾਡੇ ਗੁਰੂਆਂ ਦੇ ਰਾਹ ਤੇ ਚੱਲਣ ਵਾਲੇ ਹਾਂ। ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੱਸੇ ਬਾਹਰਾ ਜੀਓ ਦੇ ਸਿਧਾਂਤ ਤੇ ਪਹਿਰਾ ਦੇਣ ਵਾਲੇ ਹਾਂ। ਸੋ ਇਸ ਕਰਕੇ ਇਸ ਜੰਗ ਵਰਗੇ ਮਾਹੌਲ ਨੂੰ ਕੋਈ ਵੀ ਪੰਜਾਬ ਦਾ ਜਾਂ ਕੋਈ ਦੇਸ਼ ਦਾ ਜਿਹੜੇ ਕਿਰਤੀ ਲੋਕ ਨੇ, ਜੇ ਫਰਜ਼ ਕਰੋ ਪਹਿਲਗਾਮ ਦੇ ਵਿੱਚ ਆਮ ਲੋਕ ਮਾਰੇ ਗਏ ਤਾਂ ਪੂਰੇ ਦੇਸ਼ ਦੇ ਲੋਕ ਸੀ, ਸਾਡੇ ਦੇਸ਼ ਦੇ ਲੋਕ ਸੀ। ਜੇ ਇਸ ਸਰਹੱਦ ਤੇ ਲੜਦੇ ਆ ਪੰਜਾਬ ਦੇ ਜਾਂ ਕਿਸੇ ਹੋਰ ਸੂਬੇ ਦਾ ਫੌਜੀ ਨੌਜਵਾਨ ਵੀ ਮਾਰਿਆ ਜਾਂਦਾ ਤਾਂ ਉਹ ਵੀ ਸਾਡਾ। ਸੋ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ। ਜੇ ਜੰਗਾਂ ਨਾਲ ਮਸਲੇ ਹੱਲ ਹੁੰਦੇ ਤਾਂ ਪਹਿਲੀਆਂ ਜੰਗਾਂ ਵੇਲੇ ਹੁੰਦੇ। ਸੋ ਸਾਨੂੰ ਉਹ ਤੋਂ ਸਿੱਖ ਕੇ ਅਮਨ ਅਮਾਨ ਨਾਲ ਇੰਟਰਨੈਸ਼ਨਲ ਜੋ ਸਾਡੀਆਂ ਸੰਸਥਾਵਾਂ ਬਣੀਆਂ ਉਹਨਾਂ ਦੇ ਰਾਹੀਂ ਡਿਪਲੋਮੈਟਿਕ ਤਰੀਕੇ ਦੇ ਨਾਲ ਅੱਤਵਾਦ ਦਾ ਤੇ ਬਾਕੀ ਮੁੱਦਿਆਂ ਦਾ ਹੱਲ ਕਰਨਾ ਚਾਹੀਦਾ। ਪੰਜਾਬ ਦਾ ਲੋਕ ਪਹਿਲਾਂ ਹੀ ਬੁਰੀ ਤਰ੍ਹਾਂ ਮਾਰ, ਹਰ ਸਾਲ ਅਸੀਂ ਇੱਥੇ ਆ ਦਰਿਆ ਦਾ ਇਲਾਕਾ ਸਾਡਾ, ਅਸੀਂ ਮਾਰ ਝੱਲਦੇ ਹਾਂ ਹੜ੍ਹਾਂ ਦੀ। ਸੋ ਅੱਜ ਜਦੋਂ ਜੰਗ ਦੀ ਨਵੀਂ ਮਾਰ ਆ ਗਈ ਆ ਤਾਂ ਸਾਡੇ ਲਈ ਬੜੀ ਸਮੱਸਿਆ ਦਾ ਹੈ, ਕਿਉਂਕਿ ਇਹਨਾਂ ਦਿਨਾਂ 'ਚ ਕਾਲਾਬਾਜ਼ਾਰੀ ਕਰਨ ਵਾਲੇ ਜਿਹੜੇ ਸਟਾਕ ਕਰ ਲੈਂਦੇ ਨੇ, ਜਿਨ੍ਹਾਂ ਨੇ ਵੱਡੀ ਪੱਧਰ ਤੇ ਜਿਹੜੇ ਮੌਕਾ ਭਾਲਦੇ ਨੇ ਵੀ ਲੋਕਾਂ ਦੀ ਲੁੱਟ ਕਰੇ, ਕਿਉਂਕਿ ਜਦੋਂ ਜੰਗ ਦਾ ਸਹਿਮ ਦਾ ਮਾਹੌਲ ਹੈ, ਲੋਕ ਆਪਦੇ ਘਰਾਂ 'ਚ ਚੀਜ਼ਾਂ ਜਮ੍ਹਾਂ ਕਰਨਗੇ ਤਾਂ ਉਹ ਇਹ ਰੁਪਈਏ ਦੀ ਚੀਜ਼ ਚਾਰਾਂ ਹੀ ਦਿੰਦੇ ਨੇ, ਉਹਨਾਂ ਨੂੰ ਵੀ ਮੌਕਾ ਮਿਲਦਾ। ਸੋ ਇਸ ਕਰਕੇ ਇਸ ਅਫੜਾ ਤਫੜੀ ਦੇ ਮਾਹੌਲ ਨੂੰ ਠੀਕ ਕੀਤਾ ਜਾਵੇ। ਜੋ ਵੀ ਆਰਮੀ ਦੀਆਂ ਠੀਕ ਪ੍ਰੈਸ ਕਾਨਫਰੰਸ ਆ ਰਹੀਆਂ ਨੇ, ਉਹਨਾਂ ਦੇ ਆਧਾਰ ਤੇ ਖਬਰਾਂ ਦਿੱਤੀਆਂ ਜਾਣ। ਬੇਫਾਲਤੂ ਖਬਰਾਂ ਚਲਾ ਕੇ ਸਾਡੇ ਲੋਕਾਂ ਨੂੰ ਸਹਿਮ ਵੀ ਨਾ, ਕਿਉਂਕਿ ਲੋਕ ਤੇ ਘਰਾਂ 'ਚ ਕੋਈ ਬਿਮਾਰ ਹੁੰਦਾ ਉਹ ਸਹਿਮ ਕੇ ਮਰ ਸਕਦਾ। ਸੋ ਇਸ ਕਰਕੇ ਇਸ ਮਾਹੌਲ ਨੂੰ ਠੀਕ ਕਰਨਾ ਚਾਹੀਦਾ।
ਇੱਕ ਮੈਂ ਅਖੀਰ 'ਚ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਜਿਹੜੇ ਇੱਥੋਂ ਦੀ ਕਿਸਾਨੀ ਹੈ ਉਹ ਕਿੰਨੇ ਕੁ ਖੱਜਲ ਹੋ ਰਿਹਾ, ਕਿਉਂਕਿ ਪਨੀਰੀਆਂ ਬੀਜਣ ਦਾ ਸਮਾਂ ਵੀ ਚੱਲ ਰਿਹਾ, ਹੁਣ ਤਾਂ ਝੋਨੇ ਦੀ ਲਵਾਈ ਅੱਗੇ ਆਉਣ ਵਾਲੀ ਹੈ। ਜਿਹੜੇ ਬਾਰਡਰਾਂ ਤੇ ਪਾਰ ਜ਼ਮੀਨਾਂ ਨੇ, ਕੀ ਉਹ ਇਸ ਵਾਰੀ ਫਸਲ ਬੀਜ ਵੀ ਪਾਉਣਗੇ ਕਿ ਨਹੀਂ?
ਮੈਂ ਪਹਿਲਾਂ ਇਹ ਗੱਲ ਕੀਤੀ ਆ ਵੀ ਸ਼ੁਕਰ ਹੋਇਆ ਵੀ ਅਸੀਂ ਕਣਕ ਵੱਢ ਲਈ, ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ। ਜਿਹੜੇ ਬਾਰਡਰ ਤੋਂ ਪਾਰ ਕਿਸਾਨ ਨੇ, ਉਹ ਤੇ ਵੈਸੇ ਹੀ ਬੜੀ ਸ਼ਾਮ ਸਵੇਰੇ ਕਾਰਡ ਹੋਊਗਾ ਤੇ ਜਾਂਦੇ ਆ, ਕਿਸੇ ਵੀ ਵੇਲੇ ਰੋਕ ਲੱਗ ਜਾਂਦੀ। ਹੁਣ ਜਦੋਂ ਉਧਰੋਂ ਉਧਰ ਹੀ ਗੋਲੀਆਂ ਵਰਸ ਰਹੀਆਂ ਨੇ, ਡਰੋਨ ਡਿੱਗ ਰਹੇ ਨੇ, ਗੋਲੇ ਚੱਲ ਰਹੇ ਨੇ, ਤਾਂ ਉਹਨਾਂ ਕਿਸਾਨਾਂ ਲਈ ਤਾਂ ਦਿੱਕਤ ਹੈ ਹੀ ਹੈ। ਮੈਨੂੰ ਲੱਗਦਾ ਸਾਨੂੰ ਵੀ ਆਪਦੇ ਜਿਹੜੇ ਥੋੜੇ ਬਾਰਡਰ ਤੋਂ ਕੋਈ 2-4 ਕਿਲੋਮੀਟਰ ਪਿਛਾਂ ਕਰਨੇ, ਉਹਨਾਂ ਨੂੰ ਵੀ ਨਿਕਲਣਾ ਮੁਸ਼ਕਲ ਹੋ ਜਾਏਗਾ। ਰਾਤਾਂ ਨੂੰ ਲਾਈਟ ਬੰਦ ਰਹਿੰਦੀ ਆ, ਲਾਈਟ ਨਹੀਂ ਹੋਊਗੀ ਤਾਂ ਝੋਨੇ ਦੀ ਫਸਲ ਕਿਵੇਂ ਲੱਗੂਗੀ? ਔਰ ਖਾਸ ਕਰਕੇ ਜਿਹੜੀ ਮੈਂ ਗੱਲ ਕਹਿਣਾ, ਜਿਹੜੀ ਅਗਲੇ 15-20 ਦਿਨਾਂ ਨੂੰ ਸਾਨੂੰ ਆਉਣੀ ਆ, ਜਦੋਂ ਸਾਡੇ ਕੋਲ ਪ੍ਰਵਾਸੀ ਮਜ਼ਦੂਰ ਵੱਡੀ ਗਿਣਤੀ 'ਚ ਆਉਂਦੇ ਇੱਥੇ ਝੋਨੇ ਦੀ ਬਿਜਾਈ ਕਰਨ ਲਈ। ਸਾਡੇ ਜਿਹੜੇ ਆਮ ਲੋਕਲ ਮਜ਼ਦੂਰ ਨੇ, ਉਹ ਵਿਚਾਰੇ ਘੱਟ ਜਿੰਨਾ ਹੁੰਦਾ ਉਹ ਮਿਹਨਤ ਕਰਦੇ ਆ, ਪਰ ਪ੍ਰਵਾਸੀ ਮਜ਼ਦੂਰਾਂ ਦੀ ਮਦਦ ਨਾਲ ਹੀ ਝੋਨਾ ਲੱਗਦਾ। ਜਦੋਂ ਸਾਡੇ ਕੋਲ ਪ੍ਰਵਾਸੀ ਮਜ਼ਦੂਰ ਨਾ ਆਏ ਤਾਂ ਸਾਨੂੰ ਅਗਲੀ ਫਸਲ ਬੀਜਣ ਲਈ ਹੋਰ ਵੱਡੀ ਸਮੱਸਿਆ ਆਉਣੀ ਆ।
ਦੂਰ ਦੀ ਗੱਲ, ਉਹ ਡਰ ਕੇ ਗੱਡੀਆਂ ਭਰ ਭਰ ਚੜ੍ਹ ਕੇ ਵਾਪਸ ਚਲੇ ਗਏ।
ਜਿਹੜੇ ਪਹਿਲਾਂ ਇੱਥੇ ਸੜਕਾਂ ਤੇ ਮਾੜਾ ਮੋਟਾ ਕੰਮ ਕਰ ਜਾਂ ਸਾਡੇ ਲੇਬਰ ਦੇ ਵਿੱਚ ਹੱਥ ਵਟਾਉਂਦੇ ਸੀ, ਉਹ ਤੇ ਰਾਹ ਨਹੀਂ ਲੱਭ ਰਿਹਾ, ਟ੍ਰੇਨਾਂ ਤੇ ਉਵੇਂ ਭੱਜ ਰਿਹਾ ਜਿਵੇਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਵੇਲੇ ਲੋਕ ਟ੍ਰੇਨਾਂ ਚੜ੍ਹ ਚੜ੍ਹ ਭੱਜੇ ਸੀ। ਬਿਲਕੁਲ ਉਹੋ ਜਿਹਾ ਮਾਹੌਲ ਹੈ। ਇਸ ਮਾਹੌਲ ਨੂੰ ਠੀਕ ਕਰਨਾ ਚਾਹੀਦਾ। ਸਿਰਫ ਆਪਦੀਆਂ ਬਿਹਾਰ ਦੀਆਂ ਚੋਣਾਂ ਜਿੱਤਣ ਲਈ ਪ੍ਰਚਾਰ ਦੇ ਤੌਰ ਤੇ ਲੋਕਾਂ ਦੀ ਜਾਨ ਦਾਅ ਤੇ ਨਹੀਂ ਲਾਉਣੀ ਚਾਹੀਦੀ।
ਜੀ, ਬਹੁਤ ਸ਼ੁਕਰੀਆ। ਇੱਥੋਂ ਦਾ ਲੋਕਾਂ ਦਾ ਦਰਦ ਹੈ ਜਿਹੜਾ ਇਹਨਾਂ ਨੇ ਦੱਸਿਆ, ਔਰ ਇਲਾਕੇ ਦੇ ਜਿੰਨੇ ਨਿਵਾਸੀ ਨੇ ਉਹ ਇਸ ਘਟਨਾ ਤੋਂ ਬਾਅਦ ਜਿਹੜੇ ਘਰ 'ਚ ਅਸੀਂ ਖੜੇ ਆ ਬੜੇ ਸਹਿਮੇ ਹੋਏ ਆ ਕਿ ਕਿਸੇ ਦੇ ਘਰ ਦੇ ਉੱਤੇ ਵੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਅਟੈਕ ਹੋ ਸਕਦਾ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਖਤਰਾ ਮੰਡਰਾ ਸਕਦਾ, ਕਿਉਂਕਿ ਲੋਕ ਸਹਿਮ ਦੇ ਵਿੱਚ ਨੇ। ਜਿੱਥੇ ਕੰਮਕਾਰ ਠੱਪ ਹੋ ਚੁੱਕੇ ਨੇ, ਉੱਥੇ ਹੀ ਲੋਕਾਂ ਨੂੰ ਹੁਣ ਅਗਲੀ ਆਸ ਉਮੀਦ ਕਿਵੇਂ ਬੱਝੇ? ਇਸ ਦੇ ਲਈ ਸਰਕਾਰ ਨੂੰ ਲੋਕਾਂ ਦੇ ਨਾਲ ਬੈਠ ਕੇ, ਪ੍ਰਸ਼ਾਸਨ ਨੂੰ ਘਰ ਘਰ, ਥਾਂ ਥਾਂ, ਪਿੰਡ ਪਿੰਡ ਭੇਜ ਕੇ ਆਪਣੇ ਨਾਲ ਲੈਣਾ ਚਾਹੀਦਾ ਹੈ ਔਰ ਅਫਵਾਹਾਂ ਦੇ ਦੌਰ ਨੂੰ ਬੰਦ ਕਰਨਾ ਚਾਹੀਦਾ ਹੈ। ਸਹੀ ਸੂਚਨਾ ਜਿਹੜੀ ਹੈ ਇਹਨਾਂ ਲੋਕਾਂ ਤੱਕ ਵੀ ਆਉਣੀ ਚਾਹੀਦੀ ਹੈ, ਕਿਉਂਕਿ ਜਦੋਂ ਇੱਕ ਅਫਵਾਹ ਫੈਲਦੀ ਹੈ ਤੇ ਉਹਦੇ ਨਾਲ ਅਸਰ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਾਹੇ ਉਹ ਜ਼ਿਲ੍ਹਾ ਫਿਰੋਜ਼ਪੁਰ ਹੈ, ਫਾਜ਼ਿਲਕਾ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਇਹ ਸਾਰੇ ਗੁਰਦਾਸਪੁਰ ਵਰਗੇ ਇਲਾਕਿਆਂ ਦੀ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹੀਏ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਜ਼ਿਲ੍ਹਾ ਫਿਰੋਜ਼ਪੁਰ।